ਮਾਹੌਲ ਇਸ ਸਮੇਂ ਕਲੱਬ ਦਾ ਬਣਿਆ ਹੋਇਆ, ਤੁਸੀਂ ਵੀ ਪੁਰਾਣੇ ਮੈਂਬਰ ਰਹਿ ਚੁੱਕੇ ਹੋ, ਕਲੱਬ ਦੇ ਸੀਨੀਅਰ ਮੈਂਬਰ ਹੋ, ਕੀ ਕਹਿਣਾ ਚਾਹੋਗੇ ਇਸ ਦੇ
ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋ ਐਜ਼ ਮੈਂਬਰ ਮੈਨੂੰ ਵੀ ਬਹੁਤ ਸਾਲ ਹੋ ਗਏ ਤੇ ਫਿਰ 2 ਸਾਲ ਕਲੱਬ ਮੈਂਬਰਸ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿਆ। ਜੋ ਅੱਜ ਕਲੱਬ ਦੇ ਵਿੱਚ ਮਾਹੌਲ ਹੈ, ਉਹ ਬਹੁਤ ਮਾੜਾ ਹੈ, ਕਿਉਂਕਿ ਕਲੱਬ ਇੱਕ ਪਰਿਵਾਰਕ ਕਲੱਬ ਹੈ। ਉੱਥੇ ਜਿਹੜੀਆਂ ਇਹ ਚੀਜ਼ਾਂ ਚੱਲ ਪਈਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਸਾਰੇ ਸੀਨੀਅਰ ਜਿਹੜੇ ਗਰੁੱਪ ਪਿੱਛੇ ਇਕੱਠੇ ਹੋਏ, ਉਹਨਾਂ ਨੇ ਫੈਸਲੇ ਲਿੱਤੇ। ਚਲੋ ਇਹ ਕਹਿ ਕੇ ਲਿੱਤੇ ਵੀ ਕਲੱਬ ਦੀ ਬਿਹਤਰੀ ਲਈ ਅਸੀਂ ਲੜਾਈ ਝਗੜਾ ਖਤਮ ਕਰਕੇ ਇੱਕ ਪਿਆਰ ਦੇ ਤੌਰ 'ਤੇ ਅੱਗੇ ਵਧਣਾ ਹੈ। ਪਰ ਉਹ ਪਿਆਰ ਵਾਲਾ ਜਿਹੜਾ ਮਾਹੌਲ ਬਣਾਇਆ ਗਿਆ ਸੀ ਇਕੱਠੇ ਹੋ ਕੇ, ਉਹਦੇ ਵਿੱਚ ਕਿੱਥੇ ਫਰਿਕਸ਼ਨਸ ਹੋਏ, ਕੀ ਡਿਸਪਿਊਟ ਸ਼ੁਰੂ ਹੋਏ ਤੇ ਅੱਜ ਮਾਹੌਲ ਕਿੱਥੇ ਪਹੁੰਚ ਗਿਆ। ਕੀ ਇਹ ਅੱਜ ਕਲੱਬ ਦੇ ਜਿਹੜੇ ਹਾਲਾਤ ਹੈ, ਉਹ ਆਪਾਂ FIR ਜਾਂ ਪਰਚਿਆਂ ਦੇ ਉੱਤੇ ਰਾਜਨੀਤੀ ਸ਼ੁਰੂ ਹੋ ਜਾਏਗੀ? ਜਿਹੜੇ ਕੰਮ ਕਰਨ ਵਾਲੇ ਆ, ਤੁਸੀਂ ਮੈਂਬਰਸ ਦੇ ਲਈ ਕੰਮ ਕਰੋ, ਮੈਂਬਰਸ ਦੇ ਪੈਸੇ ਲਈ ਹੈ। ਮੈਂ ਤਾਂ ਇਹ ਸੁਜੈਸ਼ਨ ਦਵਾਂਗਾ ਕਿ ਜਿਹੜੇ EGM ਜਾਂ AGM ਦਾ ਰੌਲਾ ਹਰ ਵਾਰ ਪੈਂਦਾ, ਉਹਨੂੰ ਤੁਸੀਂ ਜ਼ਰੂਰ ਡਿਜੀਟਲ ਵਾਲੇ ਪਾਸੇ ਲੈ ਕੇ ਜਾਓ। ਜਿਹੜੇ ਏਜੰਡੇ ਜਾਂ ਮਤੇ ਤੁਸੀਂ ਉਹਨਾਂ ਦੇ ਵਿੱਚ ਲੈ ਕੇ ਆਉਂਦੇ ਹੋ, ਜਿਵੇਂ ਹੁਣ ਆਪਾਂ ਪਾਰਲੀਮੈਂਟ ਦੀ ਗੱਲ ਕਰਦੇ ਹਾਂ, ਉੱਥੇ ਡਿਜੀਟਲ VOTING ਦੇ ਰਾਹੀਂ ਉਹ ਮਤੇ ਪਾਸ ਹੁੰਦੇ ਆ ਤੇ ਰਜਿਸਟਰਡ ਹੁੰਦੇ ਆ। EGM ਜਾਂ AGM ਜਿਹੜੇ ਵੀ ਏਜੰਡੇ ਆਉਂਦੇ ਆ, ਉਹ ਰਿਟਨ ਆਉਣੇ ਚਾਹੀਦੇ ਆ ਤੇ ਮੈਂਬਰਸ ਤੋਂ ਡਿਜੀਟਲ ਸਿਸਟਮ ਦੇ ਰਾਹੀਂ ਪਾਸ ਹੋ ਕੇ ROC 'ਚ ਰਜਿਸਟਰਡ ਹੋਣੇ ਚਾਹੀਦੇ ਆ, ਤਾਂ ਕਿ ਉਹ ਏਜੰਡਿਆਂ ਤੋਂ ਕੋਈ ਭੱਜ ਨਾ ਸਕੇ ਜਾਂ ਉਹਨੂੰ ਬਾਅਦ ਦੇ ਵਿੱਚ ਬਦਲਿਆ ਨਾ ਜਾਵੇ। ਕਿਉਂਕਿ ਜਿੰਨਾ ਕੁ ਸਾਡੇ ਧਿਆਨ ਦੇ ਵਿੱਚ ਆਇਆ, ਈਜ਼ੀ ਜਿਹੜੀ ਵੀ ਇਹ ਮੁੱਦੇ ਲੈ ਕੇ ਆਏ ਆ, ਉਹ ਨਾ ਤਾਂ ਐਗਜ਼ੈਕਟਿਵ ਮੀਟਿੰਗ 'ਚ ਕੋਈ ਮਤੇ ਪਾਏ ਗਏ, ਨਾ ਉੱਥੇ ਪੂਰੀ ਟੀਮ ਨੂੰ ਦੱਸੇ ਗਏ। ਉਹ ਕੌਣ ਲੋਕ ਹੈ ਜਿਹੜੇ ਆਪਣੇ ਤੌਰ 'ਤੇ ਇਹ ਕੁਝ ਫੈਸਲੇ ਲੈ ਜਾਂਦੇ ਆ ਜਿਨ੍ਹਾਂ ਵੱਲੋਂ, ਚਾਹੇ ਹੁਣ ਇਲੈਕਸ਼ਨ ਅੱਗੇ ਕਰਾਉਣ ਦੀ ਗੱਲ ਹੈ, ਉੱਤੇ ਪੂਰੀ ਟੀਮ ਨੂੰ ਇਕੱਠੇ ਕਰਕੇ ਕਿਉਂ ਨਹੀਂ ਉਹ ਫੈਸਲਾ ਲਿੱਤਾ ਗਿਆ? ਇਹ ਮੁੱਦਿਆਂ 'ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ। ਤੇ ਖਾਸ ਕਰਕੇ ਮੈਂ ਤਾਂ ਅਪੀਲ ਕਰਾਂਗਾ, ਬਹੁਤ ਹੀ ਸਾਡੇ ਸੀਨੀਅਰ ਮੈਂਬਰ ਵੀ ਹੈ ਡਾਕਟਰ ਮਨਮੋਹਨ ਸਿੰਘ ਜੀ, ਪਿੱਛੇ ਉਹਨਾਂ ਨੇ ਵੀ ਪੂਰੀ ਪ੍ਰੈਸ ਦੇ ਵਿੱਚ ਇਹ ਗੱਲ ਕਹੀ ਸੀ ਵੀ ਜਿਹੜੇ ਅਸੀਂ ਦੋ ਗਰੁੱਪ ਇਕੱਠੇ ਕੀਤੇ ਆ, ਉਹ ਇਕੱਠੇ ਕਰਨ ਦਾ ਮਤਲਬ ਹੈ ਵੀ ਪਿਆਰ ਮੁਹੱਬਤ ਦੁਬਾਰਾ ਉੱਥੇ ਕਾਇਮ ਕਰਨਾ ਤੇ ਅਗਲੇ ਸਾਲ ਇਹ ਜਿਹੜੇ 12 ਮੈਂਬਰ ਇਸ ਵਾਰ ਆਏ ਆ, ਉਹ 12 ਮੈਂਬਰ ਨਾ ਹੀ ਇਲੈਕਸ਼ਨ ਲੜਨਗੇ। ਜੇ ਕੰਪਰੋਮਾਈਜ਼ ਦੇ ਵਿੱਚ ਆਊਗਾ ਤਾਂ ਇਹ 12 ਚਿਹਰੇ ਦੁਬਾਰਾ ਰਿਪੀਟ ਨਹੀਂ ਹੋਣਗੇ। ਤੇ ਕਿਉਂ ਫਿਰ ਉਹ ਅੱਜ ਇਸ ਗੱਲ ਤੋਂ ਭੱਜ ਰਹੇ ਹੈ? ਜੇ ਇਲੈਕਸ਼ਨ ਨਹੀਂ ਕਰਾਣੀ ਤਾਂ ਫਿਰ 12 ਨਵੇਂ ਚਿਹਰੇ ਲਿਆਓ ਤੁਸੀਂ। ਕਿਉਂ ਇਸ ਗੱਲ ਤੋਂ ਭੱਜਦੇ ਹੈ? ਕਿਉਂ ਇਸ ਗੱਲ ਦੇ ਉੱਤੇ ਨਹੀਂ ਖੜਦੇ? ਤੇ ਡਾਕਟਰ ਮਨਮੋਹਨ ਸਿੰਘ ਜੀ ਬਹੁਤ ਸੀਨੀਅਰ ਹੈ, ਸਿਆਣੇ ਹੈ, ਤਜਰਬੇਕਾਰ ਹੈ। ਉਹਨਾਂ ਨੂੰ ਅੱਗੇ ਹੋ ਕੇ ਆਪਣੀ ਕਹੀ ਗੱਲ ਦੇ ਉੱਤੇ ਉਸ ਫੈਸਲੇ ਨੂੰ ਲਾਗੂ ਕਰਾ ਕੇ 12 ਦੇ 12 ਚਿਹਰਿਆਂ ਨੂੰ ਨਵਿਆਂ ਨੂੰ ਲੈ ਕੇ ਆਉਣਾ ਚਾਹੀਦਾ, ਚਾਹੇ ਉਹ ਇਲੈਕਸ਼ਨ ਦੇ ਰਾਹੀਂ ਲੈ ਕੇ ਆਉਣ, ਕਿਉਂਕਿ ਜ਼ਿਆਦਾਤਰ ਮੈਂਬਰ ਤਾਂ ਕਹਿੰਦੇ ਇਲੈਕਸ਼ਨ ਹੋਣੀ ਚਾਹੀਦੀ ਹੈ ਬਿਲਕੁਲ, ਪਰ ਜੇ ਉਹ ਪਿਆਰ ਮੁਹੱਬਤ ਦੀ ਗੱਲ ਕਹਿੰਦੇ ਵੀ ਕੰਪਰੋਮਾਈਜ਼ ਦੇ ਵਿੱਚ ਲੈ ਕੇ ਆਉਣਾ, ਤਾਂ ਫਿਰ ਉਹ ਚਿਹਰੇ ਬਦਲ ਕੇ ਜੋ ਗੱਲ ਉਹਨਾਂ ਨੇ ਕਹੀ ਹੈ ਉਹ ਨਵੇਂ ਲਿਆਉਣ ਤੇ ਕਿਸੇ ਨੂੰ ਮੇਰੇ ਖਿਆਲ ਕੋਈ ਇਤਰਾਜ਼ ਵੀ ਨਹੀਂ ਹੋਊਗਾ।
ਇਹ ਸਾਰੀਆਂ ਗੱਲਾਂ ਇਹ ਕਿ ਮੀਡੀਆ ਰਾਹੀਂ ਤਾਂ ਰੱਖਣੀਆਂ ਜ਼ਰੂਰੀ ਬਣ ਗਈਆਂ। ਆਮ ਸਾਡੇ ਜਿਹੜੇ ਮੈਂਬਰ ਹੈ ਉਹ ਬੋਲਣ ਤੋਂ ਕਤਰਾਉਂਦੇ ਵੀ ਹੈ, ਪਰ ਸਾਡਾ ਉੱਥੇ ਪੈਸਾ ਲੱਗਿਆ ਹੋਇਆ, ਸਾਡੇ ਉੱਥੇ ਜਜ਼ਬਾਤ ਲੱਗੇ ਹੋਏ ਆ, ਅਸੀਂ ਜੁੜੇ ਹੋਏ ਹਾਂ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਪਰਿਵਾਰ ਲੈ ਕੇ ਜਾਈਏ ਤੇ ਉੱਥੇ ਮਾਹੌਲ ਇੱਦਾਂ ਦਾ ਮਿਲੇ, ਕਿਉਂਕਿ ਬੰਦਾ ਉੱਥੋਂ ਟੈਨਸ਼ਨ ਫਰੀ ਹੋ ਕੇ ਇੱਕ ਇੰਜੋਇਮੈਂਟ ਕਰਨ ਜਾਂਦਾ ਆਪਣੇ ਬੱਚਿਆਂ, ਆਪਣੇ ਪਰਿਵਾਰ ਦੇ ਨਾਲ। ਪਰ ਉੱਥੇ ਜਦੋਂ ਇਹ ਮਾਹੌਲ ਮਿਲਦਾ, ਫਿਰ ਡਰ ਲੱਗਦਾ ਕਿ ਅਸੀਂ ਪੈਸੇ ਵੀ ਦੇ ਰਹੇ ਹਾਂ ਵੀ ਉੱਥੇ ਜਾਈਏ ਕਿ ਨਾ ਜਾਈਏ, ਕਿਉਂਕਿ ਪਿੱਛੇ ਕੁਛ ਇੰਸੀਡੈਂਟ ਇੱਦਾਂ ਦੇ ਹੋਏ ਕਿ ਉਸ ਗੱਲ ਤੋਂ ਇਹ ਲੱਗਦਾ ਵੀ ਜੇ ਤੁਹਾਡੀ ਉਸ ਗਰੁੱਪ ਨਾਲ ਨਹੀਂ ਬਣਦੀ ਵੀ ਸ਼ਾਇਦ ਕੋਈ ਐਲੀਗੇਸ਼ਨ ਲਗਾ ਕੇ ਤੁਹਾਨੂੰ ਕਿਤੇ ਫਸਾ ਨਾ ਦਿੱਤਾ ਜਾਵੇ। ਇਹ ਮਾਹੌਲ ਕਲੱਬ ਦੇ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ। ਮਾਹੌਲ ਸੁਖਾਲਾ, ਪਿਆਰ ਮੁਹੱਬਤ ਵਾਲਾ ਹੋਣਾ ਚਾਹੀਦਾ। ਜਿਹੜੇ ਡਿਊਟੀਜ਼ ਹੈ ਮੈਨੇਜਮੈਂਟ ਦੀਆਂ, ਉਹ ਆਪਣੀਆਂ ਡਿਊਟੀਜ਼ ਨੂੰ ਨਿਭਾਉਣ ਚੰਗੇ ਤਰੀਕੇ ਨਾਲ, ਕਲੱਬ ਮੈਂਬਰਸ ਔਰ ਕਲੱਬ ਲਈ ਕੰਮ ਕਰਨ, ਡਿਜੀਟਲ ਵਾਲੇ ਪਾਸੇ ਜ਼ਰੂਰ ਜਾਣ। ਮੈਂ ਫੇਰ ਅਪੀਲ ਕਰਾਂਗਾ ਵੀ ਏਜੰਡੇ ਜਿਹੜੇ ਹੈਗੇ ਆ EGM ਜਾਂ AGM ਜੋ ਵੀ ਪਾਸ ਹੋਣਾ, ਉਹ ਡਿਜੀਟਲ ਰਾਹੀਂ ਰਜਿਸਟਰਡ ਹੋ ਕੇ ਸਭ ਦੀ VOTING ਦੇ ਨਾਲ ਉਹ ਏਜੰਡੇ ਪਾਸ ਹੋਣੇ ਚਾਹੀਦੇ ਆ, ਨਾ ਕਿ ਉੱਥੇ ਹੱਲਾ ਗੁੱਲਾ ਕਰਕੇ ਪਾਸ ਹੋਣੇ।
ਦੀਪਕ ਜੀ, ਕਿਸੇ ਗਰੁੱਪ ਦੀ ਹਮਾਇਤ ਕਰਦੇ ਹੋ ਜਾਂ ਆਪ ਇੱਕ ਮੈਂਬਰ ਦੇ ਤੌਰ ਤੇ ਸਲਾਹ ਰੱਖਦੇ ਹੋ?
ਦੇਖੋ, ਮੈਂ ਅੱਜ ਜੋ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਉਹ ਆਪਣੇ ਇੰਡੀਵਿਜੂਅਲ ਤੌਰ 'ਤੇ ਕੀਤੇ ਆ, ਕਿਉਂਕਿ ਮੈਂ ਮੈਂਬਰ ਵੀ ਹਾਂ ਅਤੇ 2 ਸਾਲ ਐਜ਼ ਐਗਜ਼ੈਕਟਿਵ ਉੱਥੇ ਟੀਮ ਦੇ ਵਿੱਚ ਕੰਮ ਕਰਨ ਦਾ ਮੈਨੂੰ ਉੱਥੇ ਮੌਕਾ ਵੀ ਮਿਲਿਆ। ਉਦੋਂ ਵੀ ਸਾਡਾ ਵਿਜ਼ਨ ਸਿਰਫ ਕੰਮ ਕਰਨ ਦਾ ਸੀ, ਤਰੱਕੀ ਵੱਲ ਸੀ। ਡਾਕਟਰ ਸੁਧੀਰ ਵਰਮਾ ਜੀ, ਉਹਨਾਂ ਦੀ ਪੂਰੀ ਟੀਮ ਦੀ ਰਹਿਨੁਮਾਈ 'ਚ ਕੀਤਾ ਸੀ। ਉਹਨਾਂ ਦਾ ਵਿਜ਼ਨ ਸੀ, ਚਲੋ ਮੌਕਾ ਮਿਲਿਆ ਜਿੰਨੀ ਕੁ ਸਾਨੂੰ ਸੇਵਾ ਕਰਨ ਦਾ ਉੱਥੇ ਕੰਮ ਕੀਤਾ ਅਤੇ ਕੰਮ ਦੇ ਤੌਰ 'ਤੇ ਹੀ ਸੋਚ ਲੈ ਕੇ ਆਏ ਸੀ। ਪਰ ਉੱਥੇ ਰਾਜਨੀਤੀ ਹੋਰ ਪਾਸੇ ਤੁਰ ਗਈ ਹੈ। ਜਿਹੜਾ ਮਾਹੌਲ ਅੱਜ ਤੁਰਿਆ ਉਹ ਬਹੁਤ ਹੀ ਗਲਤ ਪਾਸੇ ਤੁਰਿਆ।
ਦੀਪਕ ਜੀ, ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈ, ਇੱਕ ਪਰਿਵਾਰਕ ਕਲੱਬ ਹੈ, ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਹੱਲ ਨਿਕਲੇਗਾ? ਕਿਉਂਕਿ ਤੁਸੀਂ ਮੈਂਬਰਾਂ ਦੀ ਗੱਲ ਕਰ ਰਹੇ ਹੋ, ਮੈਂਬਰਾਂ ਦੇ ਵਿੱਚ ਤਾਂ ਆਪ ਹੀ ਧੜੇ ਬਣੇ ਹੋਏ ਆ ਜੀ, ਕਿਉਂਕਿ ਹਰੇਕ ਬੰਦਾ ਹਰੇਕ ਬੰਦੇ ਤੁਹਾਡੇ ਨਾਲ ਜੁੜਿਆ ਹੋਇਆ ਹੈ। ਕੀ ਕੋਈ ਹੱਲ ਹੋਏਗਾ ਜਾਂ ਇਹ ਸਿਆਸੀ ਅਖਾੜਾ ਬਣ ਕੇ ਰਹਿ ਜਾਏਗਾ?
ਜੀ, ਦੇਰ ਸਵੇਰ ਦੇਖੋ ਹੱਲ ਤਾਂ ਹਰ ਇੱਕ ਚੀਜ਼ ਦਾ ਹੁੰਦਾ, ਪਰ ਉਹਦੇ ਨਾਲ ਇਹ ਹੈ ਵੀ ਜਦੋਂ ਜ਼ਿਆਦਾ ਮਾਹੌਲ ਖਰਾਬ ਹੋ ਜੇ, ਜ਼ਿਆਦਾ ਲੜਾਈ ਝਗੜੇ ਦਾ ਉੱਥੇ ਸਿਨੈਰੀਓ ਬਣ ਜੇ, ਫਿਰ ਇਹ ਜ਼ਰੂਰ ਹੋ ਸਕਦਾ ਵੀ ਸਰਕਾਰ ਕਿਤੇ ਉਸ ਪਾਸੇ ਨੂੰ ਕੰਟਰੋਵਰਸੀ ਪੈਦਾ ਕਰਕੇ ਉਹਨੂੰ ਸਾਂਭਣ ਵਾਲੇ ਪਾਸੇ ਨਾ ਚੱਲ ਜੇ। ਕਿਉਂਕਿ ਬਾਕੀ ਜਗ੍ਹਾਵਾਂ ਜੇ ਆਪਾਂ ਗੱਲ ਕਰੀਏ, ਸਿਰਫ ਮੇਰੇ ਜਿੰਨਾ ਕੁ ਧਿਆਨ 'ਚ ਹੈ, ਪਟਿਆਲੇ ਹੀ ਕਲੱਬ ਇੱਕ ਮੈਂਬਰਾਂ ਵੱਲੋਂ ਚੁਣੀ ਹੋਈ ਮੈਨੇਜਮੈਂਟ ਚਲਾਉਂਦੀ ਹੈ। ਬਾਕੀ ਜਗ੍ਹਾ ਚੇਅਰਮੈਨ, DC ਹੀ ਨੁਮਾਇੰਦਗੀ ਕਰਦੇ ਆ, ਉਹਨਾਂ ਦੀ ਰਹਿਨੁਮਾਈ 'ਚ ਹੀ ਸਾਰੇ ਕਲੱਬ ਚੱਲ ਰਹੇ ਆ। ਕਿਤੇ ਆਹ ਮਾਹੌਲ ਕਰਕੇ ਸਾਡੇ ਪਟਿਆਲੇ ਇੱਦਾਂ ਦਾ ਕੋਈ ਕਦਮ ਨਾ ਚੱਕਿਆ ਜਾਵੇ ਕਿ ਸਾਨੂੰ ਉੱਥੇ ਡਿਵੈਲਪ ਕਰਨਾ ਜਾਂ ਕੋਈ ਡਿਸੀਜ਼ਨ ਲੈਣੇ ਔਖੇ ਹੋ ਜਾਣ।
ਭਾਈ ਸਾਹਿਬ, ਕਲੱਬ ਜਿਹੜਾ ਹੈਗਾ ਇੰਨੇ ਲਾਸਿਸ 'ਚ ਜਾ ਰਿਹਾ, ਤੁਸੀਂ ਵੀ ਦੋ ਟਰਮ ਆਪਣੀਆਂ ਕਰੀਆਂ, ਕਦੇ ਸੋਚਿਆ ਵੀ ਜਿਹੜਾ ਇੰਨਾ ਲਾਸ ਹੈਗੇ ਕਿਵੇਂ ਇਹਨੂੰ ਰਿਕਵਰ ਕਰਨਾ ਹੈ? ਇੱਧਰਲੇ ਪਾਸੇ ਕਿਸੇ ਕਮੇਟੀ ਮੈਂਬਰ ਦਾ ਧਿਆਨ ਗਿਆ?
ਦੇਖੋ, ਜਿਹੜੀ ਲੜਾਈ ਹੋਈ ਹੈ, ਹੁਣ ਵੀ ਜੋ ਮੁੱਦੇ ਚੱਲ ਰਹੇ ਆ, ਉਹ ਇਸੀ ਗੱਲ 'ਤੇ ਹੈ। ਚੰਗੀ ਸੋਚ ਵਾਲੇ ਕੋਈ ਵੀ ਮੈਂਬਰ ਹੈ, ਉਹ ਇਸ ਗੱਲ ਦੀ ਲੜਾਈ ਹਮੇਸ਼ਾ ਮੁੱਦੇ ਚੱਕਣਗੇ।
ਕਲੱਬ ਲੌਸਿਸ ਵੱਲ, ਇਹੀ ਤਾਂ ਮੁੱਦੇ ਹੈ ਵੀ ਜੇ ਕਲੱਬ ਲਾਸ ਹੈ ਤਾਂ ਆਪਾਂ ਨੂੰ ਨਵੀਂ ਕੰਸਟਰਕਸ਼ਨ ਜਾਂ ਨਵੇਂ ਕੰਮ ਕਰਨ ਦੀ ਕੀ ਜ਼ਰੂਰਤ ਹੈ?
ਕੀ ਜ਼ਰੂਰਤ?
ਤੁਸੀਂ ਨਵੇਂ ਮੈਂਬਰ ਬਣਾ ਕੇ ਉਹ ਘਾਟਾ ਦਿਖਾ ਦਿੰਦੇ ਹੋ। ਜਿਹੜਾ ਰਿਕਾਰਡ ਮੇਰੇ ਕੋਲ ਵੀ ਆਇਆ ਜਾਂ ਬਾਕੀ ਮੈਂਬਰਾਂ ਕੋਲ ਵੀ ਹੈ, ਉਹ ਹਰ ਸਾਲ ਕਰੋੜਾਂ ਦਾ ਘਾਟਾ ਹੈ। ਕਦੇ 1 ਕਰੋੜ, ਕਦੇ ਸਵਾ ਕਰੋੜ, ਕਦੇ 2 ਕਰੋੜ, ਕਦੇ 85 ਲੱਖ। ਉਹ ਘਾਟਾ ਕਿੱਦਾਂ ਪੂਰਾ ਹੋਊਗਾ? ਦੇਖੋ, ਸਬਸਕ੍ਰਿਪਸ਼ਨ ਦੀ ਗੱਲ ਕਰੀਏ, 150 ਰੁਪਏ ਤੋਂ ਸ਼ੁਰੂ ਹੋ ਕੇ ਅੱਜ 600 700 ਰੁਪਏ ਹੋ ਗਈ ਹੈ। ਮੈਂਬਰਸ਼ਿਪ ਕਿੱਥੋਂ ਸ਼ੁਰੂ ਹੋ ਕੇ ਅੱਜ 7 ਲੱਖ ਸਮਥਿੰਗ ਦੇ ਕੋਲ ਪਹੁੰਚ ਗਈ ਹੈ। ਖਰਚੇ ਵੱਧ ਗਏ ਪਰ ਲਾਸ ਨਹੀਂ ਘਟਿਆ, ਲਾਸ ਵੀ ਵੱਧ ਗਿਆ। ਕਾਰਨ ਕੀ ਹੈ? ਕਿਉਂਕਿ ਵਿਦਆਊਟ ਜ਼ਰੂਰਤ ਤੁਸੀਂ ਜਦੋਂ ਕੰਸਟਰਕਸ਼ਨ ਤੇ ਪੈਸਾ ਥੱਪੋਗੇ ਜਿਹਦੀ ਜ਼ਰੂਰਤ ਹੀ ਨਹੀਂ ਤੇ ਲਾਸ ਦਿਖਾਉਂਦੇ ਉੱਥੇ, ਉਹ ਕੀ ਕਾਰਨ ਹੈ? ਕਿਉਂ ਨਹੀਂ ਉਹ ਚੀਜ਼ਾਂ ਤੇ ਠੱਲ ਪਾਈ ਜਾਂਦੀ? ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਜੇ ਆਪਣਾ ਘਰ ਵੀ ਹੈ, ਬਿਜ਼ਨਸ ਵੀ ਹੈ, ਆਪਣਾ ਘਾਟੇ 'ਚ ਜਾ ਰਿਹਾ, ਤਾਂ ਆਪਾਂ ਕਿਉਂ ਬੇਮਤਲਬ ਉਹਦੇ ਉੱਤੇ ਕਰਜ਼ਾ ਚੱਕ ਕੇ ਜਾਂ ਉਹਨੂੰ ਘਾਟੇ ਦਿਖਾ ਕੇ ਅੱਗੇ ਵਧੀ ਜਾਂਦੇ ਹਾਂ? ਕੀ ਕਾਰਨ ਹੈ? ਉਹ ਤਾਂ ਇਸ ਗੱਲ ਦਾ ਮੈਨੇਜਮੈਂਟ ਜਵਾਬ ਦੇਵੇ। ਸਾਡੀ ਵੀ ਉਦੋਂ ਇਹੀ ਲੜਾਈ ਹੋਈ ਸੀ, ਮੇਰੇ ਵੀ ਕੁਛ ਚਲੋ ਉਦੋਂ ਇਸੀ ਕਰਕੇ ਮੈਂ ਅਸਤੀਫਾ ਵੀ ਦਿਆ ਸੀ। ਮੈਂ ਬਿਲਕੁਲ ਹੱਕ 'ਚ ਨਹੀਂ ਸੀ ਵੀ ਇਲੈਕਸ਼ਨ ਔਨ ਟਾਈਮ ਹੋ, ਐਕਸਟੈਂਸ਼ਨ ਦੇ ਉੱਤੇ ਹੀ ਅਸਤੀਫਾ ਦਿੱਤਾ ਸੀ। ਮੈਂ ਐਕਸਟੈਂਸ਼ਨ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਉਸ ਗੱਲ ਦਾ ਇਹਨਾਂ ਨੇ ਮੁੱਦਾ ਬਣਾ ਲਿਆ ਸੀ। ਆਪਣੇ ਆਪਣੇ ਦਿਲ ਦੀ ਗੱਲ ਹੁੰਦੀ ਹੈ, ਮੈਂਬਰਸ ਨੇ ਚੁਣ ਕੇ ਭੇਜਿਆ, ਵੋਟ ਤੰਤਰ ਹੈ ਉਹ ਹਮੇਸ਼ਾ, ਉਹ ਲੋਕਤੰਤਰ ਦੇ ਵਿੱਚ VOTING ਜਿਹੜਾ ਮੈਂਬਰਾਂ ਦਾ ਰਾਈਟ ਹੈ ਉਹ ਹਮੇਸ਼ਾ ਮੈਂਬਰਾਂ ਕੋਲ ਰਹਿਣਾ ਚਾਹੀਦਾ। ਉਹਨੂੰ ਕਿਸੇ ਦਾ ਹੱਕ ਨਹੀਂ ਹੈ ਕਿ ਤੁਸੀਂ ਦੱਬ ਲਓ।
ਠੀਕ ਹੈ।
Thank you.
Thank you.